ਪੰਜਾਬ ਦਾ Krantikari ਉਹ ਮਹਾਨ ਯੋਧਾ ਜਿਸ ਨੇ ਸਾਰੀ ਉਮਰ ਹਿੰਦੂ, ਮੁਸਲਿਮ, ਸਿੱਖਾਂ ਨੂੰ ਇਕੱਠਿਆਂ ਕਰਕੇ ਅੰਗਰੇਜ਼ੀ ਹਕੂਮਤ ਦੀਆਂ ਜੜ੍ਹਾਂ ਹਿਲਾ ਦਿੱਤੀਆਂ। ਇਹ ਉਹ ਆਜ਼ਾਦੀ ਦਾ ਪਰਵਾਨਾ ਜਿਸ ਨੇ ਸਿੰਗਾਪੁਰ ਦੀ ਕਾਲੇ ਪਾਣੀ ਦੀ ਜੇਲ੍ਹ ਦੇ ਵਿੱਚ ਸ਼ਹਾਦਤ ਦਾ ਜਾਮ ਪੀਤਾ, ਜਿਸ ਦਾ ਨਾਮ ਲੈ ਕੇ ਅਰਨੋਲਡ ਇਹ ਲਿਖਦਾ ਹੈ ਕਿ ਜੇਕਰ Bhai maharaj singh ji ਨਾ ਫੜੇ ਜਾਂਦੇ ਤਾਂ ਬ੍ਰਿਟਿਸ਼ ਸਰਕਾਰ ਦੇ ਹੱਥੋਂ ਪੰਜਾਬ ਨਿਕਲ ਜਾਣਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੋਗਰਿਆਂ ਦੀ ਗੱਦਾਰੀ ਦੇ ਤਹਿਤ ਅੰਗਰੇਜ਼ ਪੰਜਾਬ ਵੱਲ ਦਸਤਕ ਕਰਦੇ ਹਨ। ਹਿੰਦੁਸਤਾਨ ਤੇ 100 ਸਾਲ ਰਾਜ ਕਰਨ ਤੋਂ ਬਾਅਦ ਗੋਰਿਆਂ ਦਾ ਧਿਆਨ ਹੁਣ ਪੰਜਾਬ ਵੱਲ ਸੀ। ਪੰਜਾਬ ਨੂੰ ਹਾਸਲ ਕਰਨਾ ਕੋਈ ਸੌਖੀ ਗੱਲ ਨਹੀਂ ਸੀ। ਪੰਜਾਬ ਦੇ ਜਾਇਆਂ ਨੇ ਇਹਨਾਂ ਗੋਰਿਆਂ ਨੂੰ ਮੈਦਾਨੇ ਜੰਗ ਦੇ ਵਿੱਚ ਲੋਹੇ ਦੇ ਚਣੇ ਚਬਾ ਦਿੱਤੇ। ਦੋ ਹੱਥ ਕਰਦਿਆਂ ਅੰਗਰੇਜ਼ੀ ਹਕੂਮਤ ਨੂੰ ਪੰਜਾਬ ਦੇ ਪੁੱਤਾਂ ਨੇ ਉਹਨਾਂ ਦੀ ਨਾਨੀ ਯਾਦ ਕਰਵਾ ਦਿੱਤੀ। ਇਤਿਹਾਸ ਇਸ ਗੱਲ ਦੀ ਵੀ ਗਵਾਹੀ ਭਰਦਾ ਹੈ ਕਿ ਜਿਸ ਦਿਨ ਤੋਂ ਅੰਗਰੇਜ਼ੀ ਹਕੂਮਤ ਪੰਜਾਬ ਵਿੱਚ ਆਈ, ਭਾਵੇਂ ਉਸ ਨੇ 98 ਸਾਲ ਤੱਕ ਪੰਜਾਬ ਤੇ ਰਾਜ ਕੀਤਾ, ਪਰ ਉਹਨਾਂ 98 ਸਾਲਾਂ ਦੇ ਵਿੱਚ ਇੱਕ ਵੀ ਦਿਨ ਐਸਾ ਨਹੀਂ ਸੀ ਜਿਸ ਦਿਨ ਸਰਕਾਰ ਨੂੰ ਇਸ ਪੰਜਾਬ ਦੇ ਪੁੱਤਾਂ ਨੇ ਭਾਜੜਾਂ ਨਾ ਪਾਈਆਂ ਹੋਣ। ਇੱਕ ਵੀ ਦਿਨ ਉਹ ਪੰਜਾਬ ਦੇ ਵਿੱਚ ਸਕੂਨ ਦਾ ਨਾ ਬਤੀਤ ਕਰ ਸਕੇ। ਐਸੇ ਪਰਵਾਨਿਆਂ ਦੇ ਵਿੱਚੋਂ ਹੀ ਸਨ ਸਤਿਕਾਰਤ Bhai maharaj singh ji, ਜਿਨ੍ਹਾਂ ਦਾ ਪਹਿਲਾ ਨਾਂ ਨਿਹਾਲ ਸਿੰਘ ਜੀ ਸੀ। ਜਦੋਂ ਖੰਡੇ ਬਾਟੇ ਦੀ ਪਾਹੁਲ ਗ੍ਰਹਿਣ ਕੀਤੀ ਗੁਰਸਿੱਖਾਂ ਪਾਸੋਂ ਤੇ ਆਪ ਜੀ ਦਾ ਨਾਂ ਭਗਵਾਨ ਸਿੰਘ ਜੀ ਹੋ ਗਿਆ। ਆਪ ਸ਼ੁਰੂ ਤੋਂ ਹੀ ਬੜੀ ਧਾਰਮਿਕ ਬਿਰਤੀ ਦੇ ਮਾਲਕ ਸਨ। ਕੁਛ ਚਿਰ ਨਿਰਮਲਿਆਂ ਦੇ ਨਾਲ ਜਿੱਥੇ ਸ਼ਸਤਰ ਤੇ ਸ਼ਾਸਤਰ ਦੀ ਵਿੱਦਿਆ ਸਿੱਖੀ, ਗੁਰੂ ਕੀ ਸੰਗਤ ਦੀ ਸੇਵਾ ਕਰਦੇ ਰਹੇ, ਉਸ ਉਪਰੰਤ ਆਪ ਜੀ ਸਤਿਕਾਰਤ ਬਾਬਾ ਬੀਰ ਸਿੰਘ ਜੀ ਨੌਰੰਗਾਬਾਦ ਵਾਲਿਆਂ ਦੇ ਜਥੇ ਦੇ ਵਿੱਚ ਸ਼ਾਮਿਲ ਹੋ ਗਏ ਤੇ ਉਹਨਾਂ ਦੇ ਡੇਰੇ ਦੇ ਵਿੱਚ ਰਹਿ ਕੇ ਹੀ ਸੰਗਤਾਂ ਦੀ ਸੇਵਾ ਕਰਦੇ ਰਹਿੰਦੇ। ਸੇਵਾ ਇੰਨੀ ਨਿਮਰ ਭਾਵਨਾ ਕਰਦੇ ਕਿ ਆਏ ਗਏ ਨੂੰ, ਹਰ ਇੱਕ ਸੰਗਤੀ ਨੂੰ ਬੜੇ ਪਿਆਰ ਦੇ ਨਾਲ ਮਹਾਰਾਜ ਆਖ ਕੇ ਸੰਬੋਧਨ ਕਰਦੇ। ਇਸ ਤਰੀਕੇ ਦੇ ਨਾਲ ਹੌਲੀ ਹੌਲੀ ਸਾਰੀਆਂ ਸੰਗਤਾਂ ਆਪ ਜੀ ਨੂੰ ਬੜੇ ਪਿਆਰ ਦੇ ਨਾਲ Bhai maharaj singh ji ਕਹਿਣਾ ਆਰੰਭ ਕਰਦੇ ਹਨ। ਬਾਬਾ ਬੀਰ ਸਿੰਘ ਜੀ ਦੀ ਸ਼ਹੀਦੀ ਤੋਂ ਬਾਅਦ ਇਸ ਜਥੇ ਦੀ ਜਥੇਦਾਰੀ ਸਾਰੇ ਗੁਰਸਿੱਖ Bhai maharaj singh ji ਨੂੰ ਸੌਂਪ ਦਿੰਦੇ ਹਨ। ਇਹ ਉਹੀ Bhai maharaj singh ji ਹੈ ਜਿਨ੍ਹਾਂ ਦੇ ਨਾਮ ਤੋਂ ਅੰਗਰੇਜ਼ੀ ਹਕੂਮਤ ਥਰ ਥਰ ਕੰਬਦੀ ਹੈ। ਕਾਰਨ ਕਿ ਪੰਜਾਬ ਦੀ ਆਜ਼ਾਦੀ ਵਾਸਤੇ ਸਭਰਾਵਾਂ ਦੀ ਜੰਗ, ਚੇਲੇ ਵਾਲਿਆਂ ਦੀ ਜੰਗ, ਮੁੱਦਕੀ ਦੀ ਜੰਗ, ਰਾਮਨਗਰ ਦੀ ਜੰਗ ਅਤੇ ਗੁਜਰਾਤ ਦੀ ਜੰਗ ਦੇ ਵਿੱਚ ਕਾਲੀ ਘੋੜੀ ਤੇ ਸਵਾਰ ਹੋ ਕੇ ਇਸ ਗੁਰਸਿੱਖ ਯੋਧੇ ਨੇ ਅੰਗਰੇਜ਼ਾਂ ਦੇ ਨਾਲ ਦੋ ਦੋ ਹੱਥ ਕਰਕੇ ਆਪਣੀ ਬਹਾਦਰੀ ਦਾ ਲੋਹਾ ਮਨਾਇਆ ਸੀ। ਸਤਿਕਾਰਤ Bhai maharaj singh ji ਦਾ ਜਨਮ ਪਿੰਡ ਰੱਬੋਂ, ਜ਼ਿਲ੍ਹਾ ਲੁਧਿਆਣਾ, ਪੰਜਾਬ ਵਿੱਚ ਹੁੰਦਾ ਹੈ। ਸ਼ੁਰੂ ਤੋਂ ਹੀ Bhai maharaj singh ji ਦੀ ਬਿਰਤੀ ਸੰਤ ਸਿਪਾਹੀ ਵਾਲੀ ਸੀ। Bhai maharaj singh ji ਆਜ਼ਾਦੀ ਦੇ ਪਰਵਾਨੇ ਉਹਨਾਂ ਮੁੱਢਲੇ ਯੋਧਿਆਂ ਵਿੱਚੋਂ ਸਨ ਜੋ ਅੰਗਰੇਜ਼ ਸਰਕਾਰ ਦੀਆਂ ਜੜ੍ਹਾਂ ਪੁੱਟ ਦੇਣਾ ਚਾਹੁੰਦੇ ਸਨ। ਆਪ ਜੀ ਪਿੰਡਾਂ ਪਿੰਡਾਂ ਵਿੱਚ ਫਿਰ ਕੇ ਹਿੰਦੂ ਵੀਰਾਂ ਨੂੰ, ਮੁਸਲਮਾਨ ਵੀਰਾਂ ਨੂੰ ਤੇ ਸਿੱਖ ਵੀਰਾਂ ਨੂੰ ਇਕਜੁੱਟ ਕਰਕੇ ਅੰਗਰੇਜ਼ੀ ਸਰਕਾਰ ਦੇ ਸਾਹਮਣੇ ਬਗਾਵਤ ਕਰਨ ਦਾ ਝੰਡਾ ਪੰਜਾਬ ਵਿੱਚ ਬੁਲੰਦ ਕੀਤਾ। ਆਪ ਜੀ ਦੀ ਰਹਿਣੀ ਬਹਿਣੀ ਬਹੁਤ ਉੱਚੀ ਤੇ ਸੁੱਚੀ ਸੀ। ਸਭ ਤੋਂ ਪਹਿਲਾਂ ਆਪ ਜੀ ਨੇ ਜਿਹੜੀ ਵਿਉਂਤ ਬਣਾਈ, ਉਹ ਇਹ ਸੀ ਕਿ ਦੇਸ਼ ਧਰੋਹੀ ਜਿਹੜੇ ਡੋਗਰਿਆਂ ਨੇ ਧਰੋਹ ਕਮਾਇਆ ਹੈ ਅਤੇ ਅੰਗਰੇਜ਼ ਸਰਕਾਰ ਦੇ ਵਹਿਸ਼ੀ ਦਰਿੰਦੇ ਜਿਹੜੇ ਅਫਸਰ ਨੇ, ਉਹਨਾਂ ਨੂੰ ਸੋਧਾ ਲਗਾਇਆ ਜਾਵੇ। ਇਸ ਪ੍ਰੋਗਰਾਮ ਦਾ ਨਾਂ ਸੀ ਪ੍ਰੇਮ ਕਨਸਪੀਰੇਸੀ, ਭਾਵ ਪ੍ਰੇਮਾ ਸਾਜ਼ਿਸ਼। ਇਸ ਸਾਜ਼ਿਸ਼ ਦੀ ਸਾਰੀ ਪਲਾਨਿੰਗ ਆਪ ਜੀ ਨੇ ਖੁਦ ਕੀਤੀ। ਆਪ ਜੀ ਦੀਆਂ ਗਤੀਵਿਧੀਆਂ ਤੋਂ ਅੰਗਰੇਜ਼ੀ ਸਰਕਾਰ ਇੰਨਾ ਘਬਰਾ ਗਈ, ਇੰਨਾ ਡਰ ਗਈ ਕਿ ਆਪ ਜੀ ਦੇ ਸਿਰ ਉੱਤੇ ਉਸ ਵੇਲੇ ਗੋਰੀ ਹਕੂਮਤ ਨੇ 1000 ਰੁਪਏ ਦਾ ਇਨਾਮ ਰੱਖ ਦਿੱਤਾ। ਅੱਜ ਦੇ ਹਿਸਾਬ ਨਾਲ ਜੇ ਕੈਲਕੂਲੇਸ਼ਨ ਕਰੀਏ ਤੇ ਤਕਰੀਬਨ 17 ਤੋਂ 18 ਲੱਖ ਰੁਪਈਆ ਆਪ ਜੀ ਦੇ ਸਿਰ ਉੱਤੇ ਇਨਾਮ ਰੱਖਿਆ ਗਿਆ। ਆਪ ਜੀ ਦੀ ਦੱਸ ਪਾਉਣ ਵਾਲੇ ਨੂੰ ਜਾਂ ਫੜਾਉਣ ਵਾਲੇ ਨੂੰ ਇਹ ਇਨਾਮ ਦਿੱਤਾ ਜਾਣਾ ਸੀ। ਇਸ ਕਰਕੇ ਜਿੱਥੇ ਉਹਨਾਂ ਦੇ ਪ੍ਰੇਮੀ ਉਹਨਾਂ ਦਾ ਸਾਥ ਦੇ ਰਹੇ ਸਨ, ਉੱਥੇ ਹੀ ਸਰਕਾਰ ਦੇ ਸੂਹੀਏ ਮੁਖਬਿਰ ਆਪ ਜੀ ਦੀ ਸੂਹ ਲੈਂਦਿਆਂ ਲੈਂਦਿਆਂ ਆਪ ਜੀ ਦੇ ਪਿੱਛੇ ਹਰ ਲਹਰ ਫਿਰ ਰਹੇ ਸਨ। ਇੱਥੇ ਹੀ ਬਸ ਨਹੀਂ, ਸਰਕਾਰ ਦੀ ਉੱਘੀ ਘਬਰਾਹਟ ਇੱਥੋਂ ਵੀ ਪਤਾ ਲੱਗਦੀ ਹੈ। ਆਪ ਜੀ ਤੋਂ ਸਰਕਾਰ ਇੰਨੀ ਭੈਭੀਤ ਸੀ ਕਿ ਆਪ ਜੀ ਦੇ ਪਿੱਛੇ ਕੈਪਟਨ ਕੋਕਸ, ਜਿਨ੍ਹਾਂ ਦੇ ਨਾਲ ਦੋ ਪਲਟਨਾਂ, ਇੱਕ ਰੈਜੀਮੈਂਟ ਤੋਪਖਾਨੇ ਦੇ ਨਾਲ ਲੈਸ ਆਪ ਜੀ ਦਾ ਪਿੱਛਾ ਕਰਦੀਆਂ ਰਹਿੰਦੀਆਂ ਸਨ। ਤੇ ਸਰਕਾਰੀ ਹਕੂਮਤ ਵੱਲੋਂ ਆਪ ਜੀ ਦੇ ਉੱਤੇ ਜਿੱਥੇ ਇਨਾਮ ਦੀ ਰਕਮ ਰੱਖੀ ਹੋਈ ਸੀ, ਉੱਥੇ ਇਹ ਐਲਾਨੀਆ ਸੀ ਕਿ ਆਪ ਜੀ ਦੀ ਕੋਈ ਵੀ ਮਦਦ ਜਾਂ ਸਹਾਇਤਾ ਨਾ ਕਰੇ, ਆਪ ਜੀ ਨੂੰ ਕੋਈ ਆਸਰਾ ਨਾ ਦੇਵੇ। ਜੇ ਇਸ ਤਰ੍ਹਾਂ ਕਰਦਾ ਕੋਈ ਮਨੁੱਖ ਫੜਿਆ ਜਾਂਦਾ ਹੈ ਤੇ ਉਸ ਦਾ ਨੱਕ ਤੇ ਕੰਨ ਵੱਢ ਦਿੱਤੇ ਜਾਣਗੇ, ਨਾਲ ਹੀ ਉਸ ਦੀ ਸਾਰੀ ਜ਼ਮੀਨ ਜਾਇਦਾਦ ਜ਼ਬਤ ਕਰ ਲਈ ਜਾਏਗੀ। ਪਰ ਗੁਰੂ ਕਾ ਸਿੱਖ ਬੇਪਰਵਾਹ ਹੁੰਦਿਆਂ ਹੋਇਆਂ ਇਸ ਆਜ਼ਾਦੀ ਦੇ ਝੰਡੇ ਨੂੰ ਲਹਿਰਾਉਂਦਿਆਂ ਹੋਇਆਂ ਰਾਵਲਪਿੰਡੀ, ਜੰਮੂ, ਭਿੰਬਰ, ਅਖਨੂਰ, ਦੇਵ ਵਡਾਲਾ, ਚੰਬੀ ਅਤੇ ਚੰਬੀ ਦੇ ਲਾਗੇ ਰਾਮਨਗਰ ਦੇ ਕਿਲ੍ਹੇ ਨੂੰ ਸਰ ਕਰਦਾ ਹੈ। ਜ਼ੁਲਮੀ ਹਕੂਮਤ ਦੀਆਂ ਨੀਹਾਂ ਇੱਕ ਵਾਰ ਫਿਰ ਕੰਬਾ ਕੇ ਰੱਖ ਦਿੰਦਾ ਹੈ। ਇਸੇ ਰੂਟ ਦੇ ਵਿੱਚ ਆਪ ਜੀ ਦੇ ਪਿੱਛੇ ਪਿੱਛੇ ਅੰਗਰੇਜ਼ੀ ਜਨਰਲ ਗਿਲਬਰਟ 15,000 ਦੀ ਫੌਜ ਨੂੰ ਲੈ ਕੇ ਪੂਰੇ ਤੋਪਖਾਨੇ ਦੇ ਨਾਲ ਲੈਸ ਹੋ ਕੇ ਆਪ ਜੀ ਦਾ ਪਿੱਛਾ ਕਰ ਰਿਹਾ ਸੀ। ਪਰ ਉਸ ਵੇਲੇ ਆਪ ਜੀ ਝਕਾਨੀ ਦੇ ਕੇ ਹੁਸ਼ਿਆਰਪੁਰ, ਆਦਮਪੁਰ ਤੇ ਜਲੰਧਰ ਦੇ ਇਲਾਕੇ ਵੱਲ ਆ ਪਹੁੰਚੇ। ਆਪ ਜੀ ਦਾ ਦੂਸਰਾ ਪੈਂਤੜਾ ਸੀ ਸਰਕਾਰੀ ਛਾਉਣੀਆਂ ਦੇ ਉੱਤੇ ਹੱਲਾ ਬੋਲਣਾ। ਜਿੱਥੇ ਸਰਕਾਰ ਦੀ ਨਜ਼ਰ ਵਿੱਚ ਆਪ ਜੀ ਦੀ ਸ਼ਖਸੀਅਤ ਬਹੁਤ ਚਿਰਾਂ ਤੋਂ ਚੁੱਭ ਰਹੀ ਸੀ, ਉੱਥੇ ਸਰਕਾਰ ਵੀ ਆਪ ਜੀ ਦੀ ਪਲ ਪਲ ਦੀ ਖਬਰ ਸੂਹੀਆਂ ਪਾਸੋਂ ਪ੍ਰਾਪਤ ਕਰਨ ਦੇ ਯਤਨ ਕਰ ਰਹੀ ਸੀ। ਸਰਕਾਰੀ ਪਿੱਠੂ ਹਰਲ ਹਰਲ ਕਰਦੇ ਪਿੰਡਾਂ ਦੇ ਵਿੱਚ ਭਾਈ ਸਾਹਿਬ ਨੂੰ ਖੋਜ ਰਹੇ ਸਨ। ਇਸ ਸਕੀਮ ਤਹਿਤ ਹਜੇ ਆਪ ਜੀ ਨੇ ਐਕਸ਼ਨ ਲੈਣਾ ਹੀ ਸੀ, ਇੱਕ ਸਰਕਾਰੀ ਪਿੱਠੂ ਨੇ ਜਾ ਕੇ ਡਿਪਟੀ ਕਮਿਸ਼ਨਰ ਹੈਨਰੀ ਵੈਂਸਟਾਰਡ ਨੂੰ ਆਪ ਜੀ ਦੀ ਸੂਹ ਦੇ ਦਿੱਤੀ। ਬਹੁਤ ਵੱਡੇ ਪ੍ਰਬੰਧਾਂ ਦੇ ਨਾਲ, ਬਹੁਤ ਵੱਡੇ ਉਪਰਾਲਿਆਂ ਦੇ ਨਾਲ ਸਰਕਾਰ ਨੇ ਆਪ ਜੀ ਨੂੰ ਤੇ ਆਪ ਜੀ ਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ। ਗੋਰੀ ਹਕੂਮਤ Bhai maharaj singh ji ਦੀ ਸ਼ਖਸੀਅਤ ਤੋਂ ਇੰਨੀ ਭੈਭੀਤ ਸੀ, ਇੰਨੀ ਡਰਦੀ ਸੀ, ਇੰਨਾ ਦਹਿਸ਼ਤ ਸੀ ਉਹਨਾਂ ਦੇ ਮਨਾਂ ਦੇ ਵਿੱਚ ਕਿ ਉਹਨਾਂ ਨੇ Bhai maharaj singh ji ਨੂੰ ਹੱਥਾਂ 'ਚ ਹੱਥਕੜੀਆਂ, ਪੈਰਾਂ 'ਚ ਬੇੜੀਆਂ ਤੇ ਸਾਰੇ ਸਰੀਰ ਦੇ ਉੱਤੇ ਉਹਨਾਂ ਨੂੰ ਸੰਗਲੀਆਂ ਦੇ ਨਾਲ ਜਕੜਬੰਦ ਮਾਰੇ ਹੋਏ ਸਨ। ਇਸੇ ਕਰਕੇ ਪਹਿਲਾਂ ਜਲੰਧਰ, ਜਲੰਧਰ ਤੋਂ ਇਲਾਹਾਬਾਦ, ਇਲਾਹਾਬਾਦ ਤੋਂ ਕਲਕੱਤੇ ਤੇ ਕਲਕੱਤੇ ਦੇ ਬੰਦਰਗਾਹ ਤੋਂ ਆਪ ਜੀ ਨੂੰ ਉਸ ਵੇਲੇ ਕਾਲੇ ਪਾਣੀ ਦੀ ਜੇਲ੍ਹ ਸਿੰਗਾਪੁਰ ਵਿਖੇ ਭੇਜ ਦਿੱਤਾ ਗਿਆ। ਆਪ ਜੀ ਤੇ ਆਪ ਜੀ ਦੇ ਸਾਥੀਆਂ ਉੱਤੇ ਵੱਧ ਤੋਂ ਵੱਧ ਤਸ਼ੱਦਦ ਕੀਤੇ ਗਏ। ਕਿਤੇ ਗੋਰੀ ਹਕੂਮਤ ਨੂੰ ਇਹ ਲੱਗਦਾ ਸੀ, ਜੋ ਕਿ ਅਰਨੋਲਡ ਦਾ ਕਥਨ ਵੀ ਸੀ, ਜੇਕਰ Bhai maharaj singh ji ਅੰਗਰੇਜ਼ੀ ਹਕੂਮਤ ਦੇ ਹੱਥ ਨਾ ਆਉਂਦੇ ਤਾਂ ਅੰਗਰੇਜ਼ੀ ਹਕੂਮਤ ਦੇ ਹੱਥੋਂ ਪੰਜਾਬ ਨਿਕਲ ਜਾਣਾ ਸੀ। ਇਸ ਇੱਕ ਲਾਈਨ ਤੋਂ ਭਾਈ ਸਾਹਿਬ ਜੀ ਦੀ ਸ਼ਖਸੀਅਤ ਤੇ ਉਹਨਾਂ ਦੀ ਦਹਿਸ਼ਤ ਜੋ ਗੋਰੀ ਸਰਕਾਰ ਦੇ ਮਨ ਵਿੱਚ ਵਸੀ ਸੀ, ਸਾਫ਼ ਉਜਾਗਰ ਹੁੰਦੀ ਹੈ। ਭਾਈ ਸਾਹਿਬ ਜੀ ਨੂੰ ਜਦੋਂ ਸਿੰਗਾਪੁਰ ਦੀ ਜੇਲ੍ਹ ਵਿਖੇ ਰੱਖਿਆ ਗਿਆ ਤਾਂ ਖਾਸ ਹਦਾਇਤ ਸੀ ਕਿ ਇਹਨਾਂ ਨੂੰ ਉੱਪਰਲੀ ਮੰਜ਼ਿਲ ਤੇ ਰੱਖਿਆ ਜਾਵੇ। ਉਸ ਜੇਲ੍ਹ ਦੇ ਕਮਰੇ ਦੇ ਵੀ ਰੌਸ਼ਨੀ ਤੇ ਹਵਾ ਦੇ ਸਰੋਤ ਬੰਦ ਕਰ ਦਿੱਤੇ ਗਏ। ਬਾਰੀਆਂ ਤੇ ਝਰਨਿਆਂ ਦੇ ਉੱਤੇ ਇੱਟਾਂ ਲਗਾ ਦਿੱਤੀਆਂ ਗਈਆਂ ਤੇ ਇੱਕ ਕਾਲ ਕੋਠੜੀ ਵਾਂਗੂ ਘੁੱਪ ਹਨੇਰਾ ਕਰ ਦਿੱਤਾ ਗਿਆ। ਹੱਥਾਂ ਦੀਆਂ ਹੱਥਕੜੀਆਂ, ਪੈਰਾਂ ਦੀਆਂ ਜੰਜੀਰਾਂ ਤੇ ਉਮਰ ਤਕਰੀਬਨ 80 ਸਾਲ। ਇਸ 80 ਸਾਲ ਦੇ ਗੁਰਮੁਖ ਜਵਾਨ, ਗੁਰਮੁਖ ਬੁੱਢੇ, ਕਦੇ ਨਹੀਂ ਇਸ ਅਵਸਥਾ ਦੇ ਮਾਲਕ ਨੇ ਦੇਸ਼ ਦੀ ਆਜ਼ਾਦੀ ਵਿੱਚ ਆਪਣਾ ਸਭ ਕੁਝ ਕੁਰਬਾਨ ਕਰ ਦਿੱਤਾ, ਕਿਉਂਕਿ ਹੌਲੀ ਹੌਲੀ ਬਿਲਕੁਲ ਹਨੇਰ ਕੋਠੜੀ ਦੇ ਵਿੱਚ ਰਹਿਣ ਕਰਕੇ ਭਾਈ ਸਾਹਿਬ ਜੀ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਸੀ, ਉਹ ਸਮਾਪਤ ਹੋ ਚੁੱਕੀ ਸੀ। ਇਸ ਤਰੀਕੇ ਨਾਲ ਹੌਲੀ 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 ਇਹ ਦੇਸ਼, ਕੌਮ ਤੇ ਪੰਥ ਦਾ ਜੁਝਾਰੂ ਆਪਣਾ ਇੱਕ ਇੱਕ ਸਵਾਸ ਆਪਣੇ ਪੰਥ ਦੇ ਨਾਂ, ਆਪਣੇ ਦੇਸ਼ ਦੇ ਨਾਂ, ਆਪਣੇ ਦੇਸ਼ ਵਾਸੀਆਂ ਦੀ ਆਜ਼ਾਦੀ ਦੇ ਨਾਂ ਲੇਖੇ ਲਾਉਂਦਾ ਹੋਇਆ ਹਰ ਸਵਾਸ ਜਿਹੜਾ ਹੈ, ਉਹ ਇਸ ਦੇਸ਼ ਕੌਮ ਦੀ ਝੋਲੀ ਵਿੱਚ ਪਾ ਦਿੰਦਾ ਹੈ। ਅੰਤ 5 ਜੁਲਾਈ 1856 ਨੂੰ ਉਹਨਾਂ ਦੀ ਜੀਵਨ ਜੋਤ ਸਾਨੂੰ ਰੋਸ਼ਨੀ ਦੇ ਕੇ ਹਮੇਸ਼ਾ ਲਈ ਅਲੋਪ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।